ਸਰਕਾਰ, ਮੈਂ ਆਪਣਾ ਵਿਸ਼ਾਲ ਇੱਥੇ ਜਵਾਹਰ ਨਗਰ ਦਾ ਹੈਗਾ।
ਕੀ ਹੋਇਆ ਤੁਹਾਡੇ?
ਠੀਕ ਹੈ, ਮੇਰੇ ਨਾਲ ਇਹਨੇ ਮੁਲਾਜ਼ਮ ਨੇ ਹੱਥੋਂ ਪਾਈ ਕੀਤੀ।
ਕਿਹੜਾ ਮੁਲਾਜ਼ਮ ਹੈ?
ਆ ਜਿਸ ਕੀ ਨਾਂ ਦਾ।
ਅੱਛਾ, ਵਰਦੀ ਪਾਈ ਹੈ?
ਹਾਂ, ਵਰਦੀ ਪਾਈ ਹੋਈ ਹੈ ਇਹਨੇ ਗੱਡੀ ਦੇ ਵਿੱਚ। ਮਸਲਾ ਕੁਛ ਨਹੀਂ ਆਇਆ, ਮੈਂ ਉਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਤੂੰ ਦਾਰੂ ਪੀਤੀ ਹੈ, ਤੇ ਫਿਰ ਉਹਨੇ ਫਿਰ ਵੀ ਮੇਰੇ ਨਾਲ ਤਾਂ ਹੱਥ ਪਾਈ ਕੀਤੀ ਹੈ।
ਕੀ ਹੋਇਆ ਤੁਹਾਡੇ ਨਾਲ?
ਮੇਰੇ ਨਾਲ ਹੱਥ ਪਾਈ ਕੀਤੀ।
ਹੁਣ ਕੀ ਚਾਹੁੰਦੇ ਹੋ ਤੁਸੀਂ?
ਮੈਂ ਚਾਹੁੰਦਾ ਕਿ ਪ੍ਰਸ਼ਾਸਨ ਦੀ ਮਿਹਰਬਾਨੀ ਦੇ ਨਾਲ ਆਪਣਾ ਕਾਰਵਾਈ ਕੀਤੀ ਜਾਵੇ ਬਸ।
ਕਿੰਨਾ ਨੁਕਸਾਨ ਹੋਇਆ ਤੁਹਾਡਾ?
ਨੁਕਸਾਨ ਸਾਰਿਆਂ ਦਾ ਹੋਇਆ। ਹਾਂਜੀ, ਪੰਜ ਛੇ ਮੋਟਰਸਾਈਕਲ ਸੁੱਟੇ ਨੇ, ਗੱਡੀ ਆਪਣੀ।
ਹੱਥੋਂ ਪਾਈ ਕਿਉਂ ਹੋਈ ਤੁਹਾਡੇ ਨਾਲ?
ਹੱਥ ਪਾਈ ਇਸ ਕਰਕੇ ਹੋਈ ਕਿ ਤੂੰ ਮੈਨੂੰ ਕਿਉਂ ਕਿਹਾ ਵਾ।
ਮਤਲਬ ਕਿ ਉਹ ਵਰਦੀ ਦੇ ਵਿੱਚ ਹੈਗਾ।
ਬਸ ਬਸ, ਜਾਨੀ ਨੁਕਸਾਨ ਵੀ ਹੋ ਸਕਦਾ
ਸੀ ਤੇ ਮਤਲਬ ਬਚਾਅ ਹੋਇਆ ਜੀ।
ਬਚਾਅ ਹੋ ਗਿਆ ਆਪਣੇ ਪੱਤਰਕਾਰ ਭਰਾਵਾਂ ਦੇ ਨਾਲ ਕਰਕੇ, ਇਸ ਕਰਕੇ ਬਚਾਅ ਹੋਇਆ ਮੇਰਾ।
हम यहाँ बटाला रोड पर रहते हैं।
क्या हुआ यहाँ पे?
यहाँ पे हम सब्जी लेने आए थे और एक पुलिस वाले दारू पी के गाड़ी चला रहे थे, उन्होंने डायरेक्ट ठोक दिया। हम सब्जी लेने जा रहे थे, यहाँ पे चक्का चढ़ते चढ़ते दूसरी गाड़ी हमें यहाँ पे डायरेक्ट ठक से आके लगा हुआ।
किस रोड की बात है?
ये बटाला रोड की बात है।
तो दारू पी हुई है?
बहुत ज़्यादा पिया हुआ है, इतना पिया हुआ है उसको पूरा होश ही नहीं है।
वर्दी में?
वर्दी में है।
कितने लोगों को टक्कर मारी?
उन्होंने पाँच छः लोगों को टक्कर मारी, पाँच छः गाड़ियाँ भी टूट गई।
आप किस पे थे?
मैं आप गाड़ी से आया हूँ, मैं सब्जी लेने जा रहा, गाड़ी खड़ी करके मैं सब्जी लेने जा रहा था, तुरंत ठाक से मार दिया, तुरंत मेरे यहाँ पे लगा हुआ है।
पुलिस वाला किस गाड़ी में था?
पुलिस वाला गाड़ी मारुति में था।
अच्छा, अभी क्या?
मैं ये चाहता हूँ मेरा इलाज होना चाहिए। वो जो पुलिस वाले ने किया है उनको सज़ा मिलना चाहिए। इतना पिए हुए हैं, पूरा होश भी नहीं है, इस पी के गाड़ी चला रहे। अरे ये जो मतलब कि अब अभी जो ये हिट एंड रन का आया हुआ है, इन पे कोई कानून रहेगा?
कैसा बिहेव किया है उन्होंने?
मैं कह रहा हूँ पुलिस वाले को लिए कौन सा कानून लगेगा ये बताइए ना। सरकार कहती है कि मैं कानून लेके आता हूँ, इनको क्या कौन सा कानून है इनके ऊपर बताइए।
ਮੇਰਾ ਭਾਈ ਅਬਦੁਲ ਨਾਮ ਹੈ, ਅਬਦੁਲ ਸ਼ੇਖ ਨਾਮ ਹੈ।
ਕਿੱਥੇ ਰਹਿਣ ਵਾਲੇ ਹੋ?
ਮੈਂ ਭਾਈ ਬਾਂਕੇ ਬਿਹਾਰੀ ਗਲੀ।
ਕੀ ਹੋਇਆ ਮਸਲਾ?
ਬਾਬਾ ਯਾਰ 2 ਮਿੰਟ ਇੱਧਰ। ਭਾਈ ਅਸੀਂ ਇੱਥੋਂ ਖੜੇ ਸੀ ਸਾਈਡ ਤੇ, ਸਾਈਡ ਤੇ ਖੜੇ ਆ, ਪਿੱਛੋਂ ਸ਼ਰਾਬ ਦੇ ਨਸ਼ੇ 'ਚ ਆਇਆ, ਸਾਈਡ ਤੇ ਖੜੇ ਨੂੰ ਇੰਨੇ ਜ਼ੋਰ ਮਾਰਿਆ ਕਿ ਆਹ ਦੇਖ ਲਓ, ਮੇਰਾ ਹਾਲ ਦੇਖ ਲਓ ਕੀ ਹੋਇਆ।
ਇੱਧਰ ਵੇਖੋ,
ਪੁਲਿਸ ਮੁਲਾਜ਼ਮ, ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਸਰ।
ਪੰਜਾਬ ਪੁਲਿਸ ਮੁਲਾਜ਼ਮ।
ਮਾਰਨ ਤੋਂ ਬਾਅਦ ਹਜੇ ਰੋਅਬ ਪਾਣ ਡਿਆ, ਵਰਦੀ ਦਾ ਰੋਅਬ ਪਾਣ ਡਿਆ, ਵਰਦੀ ਦਾ ਰੋਅਬ ਪਾਣ ਡਿਆ, ਅਕੜਨ ਡਿਆ, ਮੈਂ ਤੁਹਾਨੂੰ ਇਹ ਗਾਲਾਂ ਕੱਢਦਾ ਪਿਆ ਸਰ ਜੀ, ਇਹ ਹਾਲ ਹੈ।
ਦਾਰੂ ਪੀਤੀ ਹੈ?
ਦਾਰੂ ਪੂਰੀ ਪੀਤੀ, ਤੁਸੀਂ ਦੇਖੋ ਨਾ ਜਾ ਕੇ, ਉਹ ਰੱਜਿਆ ਇਸ ਤਰ੍ਹਾਂ ਰੱਜਿਆ ਸਰ, ਉਹਨੂੰ ਹੋਸ਼ ਹੀ ਨਹੀਂਗਾ।
ਫੁੱਲ ਰੱਜਿਆ ਸਰ।
ਕਿੰਨਾ ਨੁਕਸਾਨ ਹੋਇਆ?
ਸਾਡਾ ਬਾਈਕ, ਮੇਰੀ ਬਾਈਕ ਤਾਂ ਪੂਰੀ ਪੂਰੀ ਡੈੱਡ ਹੋ ਗਈ ਹੈ ਮੇਰੀ ਬਾਈਕ।
ਨੁਕਸਾਨ ਦੀ ਗੱਲ ਕਰਨ ਦੇ।
ਉਹ ਦੋ ਤਿੰਨ ਚਾਰ ਬਾਈਕ ਹੋਰ ਗਿਰ ਗਏ ਆ।
ਮਤਲਬ ਕਿ ਜਾਨੀ ਨੁਕਸਾਨ ਨਹੀਂ ਹੋਇਆ?
ਮੇਰਾ ਇਹ ਵੇਖੋ ਟਿਫਨ ਪਤਾ ਨਹੀਂ ਕਿੱਥੇ ਚੱਲ ਗਿਆ ਤੇ ਇਹ ਮੇਰੇ ਹੁਣ ਜਿੰਨੀ ਕੁ ਦਰਦ ਹੈਗੀ ਮੈਨੂੰ ਪਤਾ ਮੈਂ ਕਿੰਨੀ ਕੁ।
ਸੱਟ ਕਿਹਨੇ ਮਾਰੀ ਤੁਹਾਨੂੰ?
ਸੱਟ ਉਹ ਗੱਡੀ ਨੇ ਮਾਰੀ ਹੈ, ਪਿੱਛੋਂ ਲਿਆ ਕੇ ਗੱਡੀ ਮਾਰੀ ਹੈ। ਹਾਂਜੀ, ਅਸੀਂ ਬਾਈਕ ਤੇ ਖੜੇ ਆ, ਸਾਈਡ ਤੇ ਖੜੇ ਆ।
ਬੜਾ ਜ਼ੋਰ ਮਾਰਿਆ ਲਿਆ ਕੇ।
ਇੱਥੋਂ ਦਾ ਹੀ ਇੱਥੇ ਹੈ।
ਸਰ, ਬਟਾਲਾ ਰੋਡ, ਮੁਰਗੀ
ਬਟਾਲਾ ਰੋਡ ਤੇ।
ਮੁਰਗੀ ਖਾਨਾ ਬਟਾਲਾ ਰੋਡ ਹੈਗਾ।
ਮੁਰਗੀ ਖਾਨਾ ਵਾਲੀ ਗਲੀ।
ਹਾਂਜੀ।
ਬਾਈਕ ਤੇ ਸੀ?
ਅਸੀਂ ਬਾਈਕ ਤੇ ਖੜੇ ਆ ਸਾਈਡ ਤੇ।
ਮੁਲਾਜ਼ਮ ਗੱਡੀ 'ਚ ਕਿੰਨੇ ਜਾਣੇ?
ਸਟਾਰਟ ਕਰਨ ਲੱਗੇ ਆ ਸਰ।
ਕਿੰਨੇ ਜਾਣੇ ਸੀ ਪੁਲਿਸ ਮੁਲਾਜ਼ਮ?
ਦੋ ਜਣੇ ਆ, ਮੇਰੇ ਨਾਲ ਲੜਕਾ ਹੈਗਾ, ਉਹਨੂੰ ਵੀ ਸੱਟ ਲੱਗੀ ਹੈ।
ਪੁਲਿਸ ਮੁਲਾਜ਼ਮ ਕਿੰਨੇ?
ਕੱਲਾ ਹੀ ਹੈ, ਕੱਲਾ ਹੀ ਆ।
ਕੱਲਾ ਹੀ ਆ ਸਰ, ਕੱਲਾ ਹੀ, ਵਰਦੀ ਚ ਹੈਗਾ, ਵਰਦੀ ਚ ਹੈਗਾ।
ਹੁਣ ਪੁਲਿਸ ਆਈ ਤੇ?
ਹਾਂਜੀ।
ਪੁਲਿਸ ਆਈ ਹੈ?
ਪੁਲਿਸ ਆਈ ਹੈ।
ਪੁਲਿਸ ਆਈ ਹੈ ਸਰ।
ਆਈ ਹੈ।
ਪੁਲਿਸ ਕੀ ਕਹਿ ਰਹੀ ਹੈ?
ਪੁਲਿਸ ਆਪਣੇ ਮੁਕੱਦਰ ਦਾ ਹੀ ਮਤਲਬ ਕਿ ਫੈਸਲਾ ਲੈ ਰਹੀ ਹੈ।
ਹਾਂ, ਉਹ
ਤੇ ਮਤਲਬ ਕਿ ਕੋਈ ਅਗਰ ਜੇ ਇਹ ਸੋਚ ਲਓ ਕਿ ਅਗਰ ਜੇ
ਮੂੰਹ ਤੋਂ ਲਾਓ ਭਾਜੀ, ਮੂੰਹ ਤੋਂ ਲਾਓ।
ਚਲੋ ਹੋ ਜਾਂਦਾ ਤੇ ਉਹਦਾ ਕੀ ਆਈ।
ਮੈਨੂੰ ਮੇਰੇ ਪਾਪਾ ਮੋਟਰਸਾਈਕਲ ਤੋਂ ਆਂਦੇ, ਮੇਰੀ ਗੱਲ ਸੁਣੋ, ਹੁਣ ਇਹ ਰਾਤ ਨੂੰ ਤੁਸੀਂ ਮੋਟਰਸਾਈਕਲ ਗੱਡੀ ਮਾਰਨ ਦੇ ਮੇਰੇ ਪਾਪੇ ਦੇ, ਉਹਦੇ ਮੋਟਰਸਾਈਕਲ 'ਚ ਉਹਨਾਂ ਦੀ ਅੱਖ 'ਚ ਵੱਜੀ। ਆਮ ਬੰਦੇ ਨੂੰ ਹੋਵੇ ਉਤੋਂ ਔਖਾ ਬੋਲਣ ਡਿਆ ਯਾਰ ਮੇਰੇ ਪਾਪੇ ਨਾਲ।
ਇਹ ਭਰਾ ਹੀ ਆ ਮੇਰਾ।
ਹਾਂ, ਕੋਈ ਗੱਲ ਨਹੀਂ।
ਹੋਇਆ ਕੀ ਆ ਉਹ ਦੱਸੋ।
ਯਾਰ ਉਧਰੋਂ ਆਂਦੇ ਸੀ, ਇਹਨਾਂ ਨੇ ਪੀਤੀ ਦਾਰੂ।
ਕਿੰਨਾਂ ਨੇ?
ਆ ਜਿਹੜੇ ਗੱਡੀ ਚਲਾਉਂਦੇ ਮੁਲਾਜ਼ਮ, ਮੁਲਾਜ਼ਮ ਨੇ ਪੀਤੀ ਦਾਰੂ, ਉਹਨਾਂ ਨੇ ਮਾਰੀ ਵਿੱਚ, ਠੀਕ ਆ।
ਗੱਡੀ ਕੋ ਲੈ ਕੇ ਚੱਲੇ ਉਹ ਰੁਕ ਤੇ।
ਮਾਮਲਾ ਜੀ, ਸਾਡਾ ਮੁਲਾਜ਼ਮ ਆ ਰਿਹਾ ਸੀ ਕਾਰ ਤੇ ਤੇ ਉਹਨੇ ਹੋ ਸਕਦਾ ਡਰਿੰਕ ਕੀਤੀ ਹੋਵੇ ਜੀ।
ਜੀ,
ਡਰਿੰਕ ਕਰਕੇ ਤੇ ਉਹ ਗੱਡੀਆਂ, ਉਹਦੇ ਕੋਲ ਗੱਡੀ ਬੇਕਾਬੂ ਹੋ ਗਈ ਹੈ ਜੀ। ਉਹ ਉਹਨੇ ਤਿੰਨ ਚਾਰ ਮੋਟਰਸਾਈਕਲ ਭੰਨਤੇ ਆ ਤੇ ਸੱਟਾਂ ਲੱਗੀਆਂ ਤਿੰਨਾਂ ਚੌਂ ਜਣਿਆਂ।
ਵਰਦੀ ਪਾਈ ਹੋਈ ਹੈ?
ਵਰਦੀ ਪਾਈ ਹੈ।
ਦਾਰੂ ਵੀ ਪੀਤੀ ਹੋਈ ਹੈ?
ਹੋ ਸਕਦਾ ਪੀਤੀ ਹੋਈ ਜੀ, ਮੈਂ ਚੈੱਕ ਨਹੀਂ ਕੀਤਾ ਜੀ।
ਜੀ, ਪਰ ਆਮ ਜਨਤਾ ਦੇ ਇਲਜ਼ਾਮ ਹੈ ਕਿ ਪੁਲਿਸ ਵਾਲੇ ਪੁਲਿਸ ਦੀ ਸਾਈਡ ਲੈ ਰਹੇ ਆ ਜੀ।
ਇਹ ਤਾਂ ਤੁਹਾਨੂੰ ਲੱਗਦਾ, ਪਰ ਮੈਨੂੰ ਨਹੀਂ ਲੱਗਦਾ ਜੀ।
ਸਰ, ਕੀ ਨਾਮ ਹੈ?
ਇਹ ਤਾਂ ਮੈਂ ਤੁਸੀਂ ਸਾਹਮਣੇ ਹੀ ਆ, ਦਰਖਾਸਤ ਲੈ ਕੇ ਆਓਗੇ, ਮੈਂ ਜੋ ਬਣਦੀ ਕਾਨੂੰਨੀ ਕਾਰਵਾਈ ਆ ਉਹ ਕਰਾਂਗਾ।
ਕੀ ਨਾਮ ਹੈ ਮੁਲਾਜ਼ਮ ਦਾ?
ਕੀ ਰੈਂਕ ਹੈ?
ਉਹਦਾ ਨਾਂ ਹੈ ਜੀ ਕਾਂਸਟੇਬਲ ਪ੍ਰਨਾਮ ਸਿੰਘ ਹੈ ਜੀ।
ਕਿੱਥੇ ਡਿਊਟੀ ਹੈ ਇਹਨਾਂ ਦੀ?
ਉਹ ਸਾਡਾ ਡਿਊਟੀ ਕਰਦਾ ਪ੍ਰਾਈਵੇਟ ਕਿਸੇ ਬੰਦੇ ਦੇ ਨਾਲ, ਉਹ ਗਨਮੈਨ ਹੈ।
ਸਰ, ਸਵੇਰੇ ਵੀ ਕੁਝ ਐਕਟੀਵਾ ਨੂੰ ਜਿਹੜੀ ਟੱਕਰ ਮਾਰੀ ਗਈ ਸੀ?
ਹਾਂਜੀ।
ਕੀ ਜਾਪਦਾ ਜੀ?
ਡਰਿੰਕ ਹੋਈ ਸੀ ਇਹਦੇ ਵੱਲੋਂ?
ਉਹਨਾਂ ਦਾ ਸਵੇਰੇ ਰਾਜੀਨਾਮਾ ਹੋ ਗਿਆ ਸੀ।
ਕੀ ਜਾਪਦਾ ਜੀ, ਵਰਦੀ ਪਾ ਕੇ ਇਸ ਤਰ੍ਹਾਂ ਦੇ ਹੋਣੀ ਚਾਹੀਦੀ ਹੈ ਗੱਲ?
ਇਹ ਵੇਖੋ, ਹੋਣੀ ਤੇ ਨਹੀਂ ਚਾਹੀਦੀ, ਕਿਸੇ ਦੀ ਵੀ ਨਹੀਂ ਹੋਣੀ ਚਾਹੀਦੀ, ਭਾਵੇਂ ਵਰਦੀ ਪਾਈ ਆ ਭਾਵੇਂ ਨਹੀਂ ਪਾਈ। ਇਹ ਇਦਾਂ ਕਿਤੇ ਵੀ ਨਹੀਂ, ਕਿਸੇ ਬੰਦੇ ਨੂੰ ਵੀ ਨਹੀਂ ਹੋਣੀ ਚਾਹੀਦੀ।
ਫਿਲਹਾਲ ਲੋਕਾਂ ਵੱਲੋਂ ਜਿਹੜਾ ਹੈ ਉਹ ਜਾਣ ਨਹੀਂ ਦਿੱਤਾ ਜਾ ਰਿਹਾ, ਜਿਹੜੀ ਗੱਡੀ ਉਹਨੂੰ ਜਾਣ ਨਹੀਂ ਦਿੱਤਾ ਜਾ ਰਿਹਾ, ਕੀ ਕਾਰਵਾਈ ਹੋਏਗੀ ਹੁਣ?
ਉਹ ਕਾਰਵਾਈ ਵੇਖੋ, ਇਹ ਜਾਣ ਦੇਣਗੇ ਤੇ ਫਿਰ ਆਪਾਂ ਬਣਦੀ ਜਿਹੜੀ ਕਾਨੂੰਨੀ ਕਾਰਵਾਈ।
ਜਨਾਬ, ਆਮ ਜਨਤਾ ਨੇ ਮਿਸਬਿਹੇਵ ਕੀਤਾ, ਸਾਡੇ ਜੋ ਵੀਡੀਓ ਪਈ ਹੋਈ ਹੈ।
ਚਲੋ, ਉਹ ਤਾਂ ਆਪਾਂ ਜਾ ਕੇ ਜਦੋਂ ਜਿਹੜੀ ਆਓਗੇ ਤੁਸੀਂ ਸਾਡੇ ਕੋਲ ਤਾਂ ਆਪਾਂ ਜੋ ਕਾਨੂੰਨੀ ਕਾਰਵਾਈ ਆ ਉਹ ਕਰਦੇ ਆ।